ਕਿ ਮੈਨੂੰ ਆਦੇ ਇਹ ਕੀ ਕੀਤਾ ਯੋ ਤੇ ਕਿਉਂ ਕੋਈ ਪੋਤੇ ਦੇ ਬੇਬੇ ਨੇ ਨਾ ਸੋਹਣਾ ਗੀਤ ਗਾਇਆ ਕੌਣ ਆਂਦਾ ਸਾਰੀ ਦੁਨੀਆ ਖੰਡਈ ਆ ਕਿ ਸਾਰੇ ਕਹਿੰਦੇ ਗੀਤ ਬੜਾ ਸੋਹਣਾ ਗਾਇਆ ਪ੍ਰਵੀਨ ਨੇ ਪ੍ਰਵੀਨ ਪ੍ਰਵੀਨ ਹੋਈ ਪਈ ਆ ਕਿ ਗਾਓ ਨਾ ਨੱਚਾਂ ਡੀਆਂ ਉਤਰਾ ਦੇਸਾਂ ਡੀਆਂ ਉਤਰਾ ਖੜਕੜ ਆ ਮਾਈਓ ਕਰ ਸ਼ਾਬ ਬੜੇ ਲੋਕੀ ਲ ਆਂਦੇ ਵੀ ਆ ਤੂੰ ਕਿੱਥੇ ਦੇ ਤੇਈ ਸ਼ਾਬ ਹੋਏ ਹੋ ਮੈਂ ਮੈਂ ਇਦਾਂ ਹੀ ਫੇਮਸ ਹੋਈ ਹਾਂ ਪਤਾ ਹੀ ਕੌਣ ਦਾ ਮੈਂ ਇਦਾਂ ਹੀ ਇੱਕ ਵਾਰੀ ਵੀਡੀਓ ਗਾ ਕੇ ਪਾਈ ਸੀ ਗਾਣਾ ਸੀ ਸੁੱਚਾ ਸੂਰਮਾ ਉਹ ਮੈਂ ਗਾਇਆ ਤੇ ਲੋਕਾਂ ਨੇ ਬੜਾ ਪਿਆਰ ਦਿੱਤਾ ਸੀ ਤੇ ਕੀ ਪਤਾ ਹੁਣ ਪ੍ਰਵੀਨ ਪ੍ਰਵੀਨ ਹੋ ਜੇ ਉਹ ਦਸੰਦਾ ਦਸੰਦਾ ਹੋ ਗਈ ਸੀ ਹਾਂ ਤੇ ਵਕਤ ਨਿੱਕੀ ਜਈ ਸੂਈ ਤੇ ਵਟਵਾਤਾ ਗਾ ਬੈਠ ਕੇ ਸਦਾ ਕੱਢ ਰਹੀਆਂ ਸਹੀ ਕੰਮ ਵੈਲੀਆਂ ਨੇ ਵਹਿਲ ਕਰਨੇ ਅਹਹ ਦਸੇ ਕੰਮ ਬੋਲਣਾ ਤੇ ਡੱਟ ਪੱਟਣੇ ਇਤ ਕੰਮ ਲੈ ਦਿਲ ਦੀ ੜਾਈ ਕੋਈ ਆਣ ਕੇ ਮਾਈ ਦਲਾਂ ਟੱਕਰੇ ਨੀ ਤੇਰੇ ਦਰ ਤੇ ਆਏ ਹੋਏ ਦਰ ਤੇ ਮੜਾਉਂਦਾ ਮੁੰਡਾ ਬੱਕਰੇ ਤੇਦ ਗਈ ਟਾਣਾ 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 ਤੇਰਾ ਕੱਤਿੰਗੜਾ ਤੇ ਡਾੜਾ ਹੱਥ ਜੇ ਸਿੱਤਰ ਮੈਨੂੰ ਵੀ ਪਾ ਜਣੇ ਨਹੀਂ ਨਹੀਂ ਮੈਨੂੰ ਨਹੀਂ ਕੋਈ ਨਹੀਂ ਬੋਲੋ ਹਾਂ ਥੈਂਕ ਯੂ ਪਾਤਾ ਲੈ ਵੇ ਅਮੀਨਵਾਦੇ ਆ ਕਿ ਕੀਤਾ ਯੋ ਤੇ ਕਿਉਂ ਹੁਣ ਆਇਆ ਕੋਤ ਦੇ ਬੇਬੇ ਨੇ ਇਹਨਾ ਸੋਹਣਾ ਗੀਤ ਗਾਇਆ ਕੌਣਾ ਆਂਦਾ ਸਾਰੀ ਦੁਨੀਆ ਖੰਡਈ ਆ ਕਿ ਸਾਰੇ ਕਹਿੰਦੇ ਗੀਤ ਬੜਾ ਸੋਹਣਾ ਗਾਇਆ ਪ੍ਰਵੀਨ ਨੇ ਪ੍ਰਵੀਨ ਪ੍ਰਵੀਨ ਹੋਈ ਪਈ ਆ ਕਿ ਗਾਓ ਨੰਨਾ ਚੰਡੀਆਂ ਉਤਰਾ ਦੇਸਾਂ ਚੰਡੀਆਂ ਤੇ ਖੁੜਕੜ ਆਈ ਉਹ ਕਿਹਨਾਂ ਸ਼ਾਬ ਬੜੇ ਲੋਕੀ ਲੈ ਆਂਦੇ ਵੀ ਆ ਤੂੰ ਕਿੱਥੇ ਦੇ ਤਈ ਸਾ ਓਏ ਹੋਏ ਮੈਂ ਮੈਂ ਇਦਾਂ ਹੀ ਫੇਮਸ ਹੋਈ ਹਾਂ ਪਤਾ ਹੈ ਗਾਉਂਦਾ ਮੈਂ ਇਦਾਂ ਹੀ ਇੱਕ ਵਾਰੀ ਵੀਡੀਓ ਗਾ ਕੇ ਪਾਈ ਸੀ ਗਾਣਾ ਸੀ ਸੁੱਚਾ ਸੂਰਮਾ ਉਹ ਮੈਂ ਗਾਇਆ ਤੇ ਲੋਕਾਂ ਨੇ ਬੜਾ ਪਿਆਰ ਦਿੱਤਾ ਸੀ ਤੇ ਕੀ ਪਤਾ ਮੁੰਨ ਪ੍ਰਵੀਨ ਪ੍ਰਵੀਨ ਹੋ ਜੇ ਉਹ ਦਸ ਨੰਦਾ ਦਸ ਨੰਦਾ ਹੋ ਗਈ ਸੀ ਹਾਂ ਤੇ ਵਕਤ ਨਿੱਕੀ ਜਈ ਸੂਈ ਤੇ ਵਟਵਾਤਾ ਗਾ ਬੈਠ ਕੇ ਸਦਾ ਕੱਢ ਰਹੀਆਂ ਚੈਲੇ ਕਾਮ ਹੋ ਲਈਆਂ ਨੇ ਵੇਲ ਕਰਨੇ ਅੱਜੇ ਕਾਮ ਬੋਤਲਾਂ ਦੇ ਡੱਟ ਪੱਟਣੇ ਵੀ ਕੰਮ ਲੈਣੀ ਆ ਸੰਗਲ ਦੀ ੜਾਈ ਕੋਈ ਆਣ ਕੇ ਮਾਈ ਦਲਾਂ ਟੱਕਰੇ ਨਿੱਤੇ ਦਰਤੇ ਆਏ ਹੋਏ ਦਰਤੇ ਬਣਾਉਂਦੇ ਮੁੰਡੇ ਬੱਕਰੇ ਤੇਦ ਗਈ ਟਾਣਾ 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 ਤੇਰ ਕਾ ਤਰੀਂ ਜੜਾ ਤੇ ਡਾਣਾ ਹੱਥ ਜਿੱਦਰ ਮੈਨੂੰ ਵੀ ਪਾ ਜਾਵੇ ਨਹੀਂ ਮੈਂ ਲੈ ਲਉ ਨਹੀਂ ਕੋਈ ਨਹੀਂ ਬੋਲੋ ਥੈਂਕ ਯੂ